ਹਾਂਜੀ ਵੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਆਪਣੇ YouTube channel ਤੇ ਤੇ Facebook ਤੇ। ਅੱਜ ਅਸੀਂ ਪਹੁੰਚੇ ਧਰਮਕੋਟ ਵਿਜੇ ਬੱਤਰਾ ਭਰਾ ਕੋਲ ਤੇ ਉਹਦਾ ਕੰਮ ਆ ਦਵਾਈਆਂ ਦਾ, ਰੇਹਾਂ ਸਪਰੇਆਂ ਦਾ, ਤੇ ਪੂਰੀ ਗੱਲਬਾਤ ਤੇ ਪੂਰੇ ਪ੍ਰੋਡਕਟਾਂ ਬਾਰੇ ਤੁਹਾਨੂੰ ਦਿੰਦੇ ਆ ਜਾਣਕਾਰੀ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ।
ਹੋਰ ਵਧੀਆ ਜੀ?
ਬਸ ਠੀਕ ਹੈ ਜੀ, ਠੀਕ ਹੈ, ਹਾਂਜੀ ਵਧੀਆ ਜੀ।
ਬਾਈ ਦਾ ਕੰਮ ਹੈਗਾ ਦਵਾਈਆਂ ਦਾ, ਰੇਹਾਂ ਸਪਰੇਆਂ ਦਾ ਮਿੱਤਰੋ, ਤੇ ਪੂਰੇ ਪ੍ਰੋਡਕਟ ਬਾਈ ਕੋਲੇ ਪਏ ਆ ਤੇ ਪੂਰੀ ਜਾਣਕਾਰੀ ਆਪਾਂ ਦਿੰਨੇ ਆ। ਬਾਈ ਆਪਣੇ ਕੋਲ ਕਿਹੜੇ ਕਿਹੜੇ ਕੰਪਨੀ ਦੇ ਪ੍ਰੋਡਕਟ ਪਏ ਆ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਵਿਜੇ ਬੱਤਰਾ, ਬੱਤਰਾ ਪੈਸਟੀਸਾਈਡ ਧਰਮਕੋਟ ਲੋਕੇਸ਼ਨ ਤੋਂ ਬੋਲ ਰਿਹਾ ਤੇ ਆਪਣਾ ਅੱਜ ਵੀਹ ਸਾਲ ਤੋਂ ਕੰਮ ਕਰ ਰਹੇ ਹਾਂ ਆਪਾਂ।
ਹਾਂਜੀ,
ਸਿੰਜੈਂਟਾ, ਬਾਇਰ, ਟਾਟਾ ਰੈਲੀਜ਼, ਅਦਾਮਾ, ਚੰਬਲ ਕੰਪਨੀ ਦਾ ਕੰਮ ਕਰ ਰਹੇ ਹਾਂ। ਤੇ ਮਤਲਬ ਕੀ ਹੈ ਵੀ ਬ੍ਰਾਂਡ ਫਾਰਮਰ ਨੂੰ ਦੇਣਾ ਤੇ ਬ੍ਰਾਂਡ ਹੀ ਫਾਰਮਰ ਨੂੰ ਸਮਝਾਉਣਾ ਇਹਦੇ ਬਾਰੇ।
ਜੇ ਅੱਜ ਗੱਲ ਕਰੀਏ ਬਾਈ, ਜਿਵੇਂ ਹੁਣ ਸਾਰੇ ਭਰਾਵਾਂ ਨੇ ਝੋਨਾ ਲਾਇਆ ਵਾ, ਠੀਕ ਆ, ਤੇ ਨਰਮਾ ਵੀ ਕਈ ਭਰਾਵਾਂ ਦਾ। ਜੇ ਆਪਾਂ ਝੋਨੇ ਦੀ ਗੱਲ ਕਰੀਏ, ਮੇਨ ਤਾਂ ਪੰਜਾਬ ਦੇ ਵਿੱਚ ਝੋਨਾ ਹੀ ਜ਼ਿਆਦਾ ਲੱਗਦਾ। ਝੋਨੇ ਦੀ ਮਤਲਬ ਕਹਿਣ ਦਾ ਭਾਵ ਝਾੜ ਵਾਸਤੇ ਜਾਂ ਬੂਝਾ ਬਣਾਉਣ ਵਾਸਤੇ ਉਹ ਆਪਣੇ ਕੋਲ ਕਿਹੜਾ ਪ੍ਰੋਡਕਟ ਆ ਮੇਨ?
ਵੀਰ ਜੀ, ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਬੇਨਤੀ ਹੈ ਲਈ ਕੋਈ ਵੀ ਚੀਜ਼ ਕਰਨੀ ਹੈ, ਯੂਜ਼ ਕਰਨੀ ਹੈ ਸਮੇਂ ਦੇ ਮੁਤਾਬਕ।
ਹਾਂਜੀ ਹਾਂਜੀ, ਓਕੇ ਜੀ,
ਸਮੇਂ ਤੋਂ ਪੈਸਾ ਹਰੇਕ ਜ਼ਿਮੀਂਦਾਰ ਖਰਚਦਾ ਹੈ, ਪਰ ਜਿਹੜਾ ਪੈਸਾ ਸਮੇਂ ਤੇ ਲੱਗੇ ਉਹਦਾ ਦੂਣਾ ਫਾਇਦਾ, ਜਿਹੜਾ ਕਵੇਲੇ ਲੱਗੇ ਉਹਦਾ ਫਾਇਦਾ।
ਹਾਂਜੀ ਹਾਂਜੀ, ਉਹਦਾ ਕੋਈ ਫਾਇਦਾ ਨਹੀਂ।
ਹਾਂ, ਸਮੇਂ ਮੁਤਾਬਕ ਝੋਨੇ ਦੇ ਸਟੇਜ ਦੇ ਮੁਤਾਬਕ, ਜਿਵੇਂ ਹੁਣ ਸੁੰਡੀ ਦਾ ਅਟੈਕ ਹੈ, ਪੱਤਾ ਲਵੇਟਦਾ ਹੈ, ਸ਼ੁਰੂ ਹੋਣਾ ਹੈ, ਉਹਦੇ ਵਾਸਤੇ ਜਿਵੇਂ ਬਾਇਰ ਦੀ ਅਸੀਂ ਵਾਈਗੋ ਰਿਕਮੈਂਡ ਕਰ ਰਹੇ ਹਾਂ ਔਰ ਫੇਮ ਰਿਕਮੈਂਡ ਕਰ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ, ਓਕੇ ਜੀ।
ਇਹ ਦੋ ਪ੍ਰੋਡਕਟ ਦੋਵਾਂ ਚੋਂ ਇੱਕ ਜਿਹੜਾ ਮਰਜ਼ੀ ਯੂਜ਼ ਕਰ ਲੇ।
ਜਿਹੜਾ ਆਪਣੇ ਕੋਲੇ ਬਹਿਰ ਮਿਲੂਗੀ, ਮਤਲਬ ਜਿਹੜੀ ਇਹ ਪ੍ਰੋਡਕਟ ਹੈ, ਇਹ ਰੀਜਨਲ ਮਿਲੂਗਾ?
ਹਾਂਜੀ ਵੀਰ ਜੀ, ਡਾਇਰੈਕਟ ਕੰਪਨੀ ਤੋਂ ਬਿਲਿੰਗ ਹੈ, ਕੋਈ ਫੇਕ ਕਿਤੇ ਇਧਰੋਂ ਲੈ ਲਿਆ ਉਧਰੋਂ ਲੈ ਲਿਆ।
ਹਾਂ, ਨਹੀਂ, ਇੱਕ ਨਾ ਇੱਕ ਕਿਸਾਨ ਭਰਾਵਾਂ ਦਾ ਬਹੁਤ ਵੱਡਾ ਮੈਸੇਜ ਹੁੰਦਾ ਯਾਰ ਵੀ ਮਤਲਬ ਬਹਿਰ ਦੀਆਂ ਕਾਪੀਆਂ ਆਈ ਜਾਂਦੀਆਂ ਜਾਂ ਹੋਰ ਪ੍ਰੋਡਕਟਾਂ ਦੀਆਂ, ਚੰਬਾ ਦੀਆਂ ਕਾਪੀਆਂ ਆਈ ਜਾਂਦੀਆਂ। ਮਤਲਬ ਜੇ ਆਪਾਂ ਗੱਲ ਕਰੀਏ ਬਾਈ ਕੋਲ ਜਿਹੜਾ ਵੀ ਪ੍ਰੋਡਕਟ ਆ, ਪਹਿਲੀ ਤਾਂ ਗੱਲ ਕੰਪਨੀ ਦਾ ਏ ਮੇਨ, ਤੁਹਾਨੂੰ ਇਹ ਗੱਲ ਦੱਸ ਦਈਏ।
ਹਾਂ, ਆ ਜਿੱਦਾਂ ਕਿ ਜਿਹੜੀ ਗੱਲ ਕਹਿ ਰਹੇ ਆ ਤੁਸੀਂ ਫੇਕ ਆ ਰਿਹਾ, ਦੇਖੋ ਕੋਈ ਵੀ ਕੰਪਨੀ ਹੈ, ਸਿੰਜੈਂਟਾ ਵਾ, ਬਾਇਰ ਹੈ, ਆ ਬਾਰਕੋਡ ਲੱਗੇ ਹੈ।
ਹਾਂਜੀ ਹਾਂਜੀ ਹਾਂਜੀ, ਅੱਛਾ,
ਇਹਨਾਂ ਨੂੰ ਕਿਸਾਨ ਭਰਾਵਾਂ ਨੂੰ ਅਸੀਂ ਇਹ ਜਾਣਕਾਰੀ।
ਬਾਰਕੋਡ ਤੇ ਸਕੈਨ ਕਰਕੇ ਮਿੱਤਰੋ ਦੇਖ ਸਕਦੇ ਆ, ਠੀਕ ਆ, ਕੰਪਨੀ ਦਾ ਡਰੈਸਿੰਗ ਸਾਰਾ ਕੁਝ, ਮਤਲਬ ਕੰਪਨੀ ਦਾ ਪ੍ਰੋਡਕਟ ਪੂਰਾ ਪਤਾ ਲੱਗ ਜੂਗਾ ਆਪਾਂ ਨੂੰ।
ਹਾਂ ਹਾਂ ਹਾਂ, ਆਹ ਦੇਖੋ ਸਿੰਜੈਂਟਾ ਦੀ ਚੈਸ ਹੈ, ਇਹਦਾ ਰੌਲਾ ਪਾਉਂਦੇ ਆ ਲੋਕ, ਬਹੁਤ ਸਸਤੀ ਹੈ, ਮਹਿੰਗੀ, ਪਰ ਕਿਸਾਨ ਵੀਰਾਂ ਨੂੰ ਇਹ ਦੱਸਣਾ ਚਾਹਾਂਗੇ ਬਾਰਕੋਡ ਚੈੱਕ ਕਰੋ, ਪੱਕ ਸਕੈਨ ਕਰੋ, ਪੱਕਾ ਬਿੱਲ ਲਓ, ਇਹਦੇ ਪੰਜਾਹ ਸੌ ਪਿੱਛੇ ਇੱਧਰ ਉੱਧਰ ਨਾ ਜਾਣ।
ਹੋਰ ਆਪਣੇ ਕੋਲ ਕਿਹੜਾ ਜੀ? ਓਕੇ ਜੀ, ਸਕੈਨ ਕਰ ਲਓ। ਓਕੇ, ਹਾਂ, ਮਤਲਬ ਸਸਤੇ ਪਿੱਛੇ ਬਹੁਤ ਭਰਾ ਜਾ ਵੜਦੇ ਆ ਮਿੱਤਰੋ।
ਮਤਲਬ ਹਾਂ ਬਹੁਤ ਜਾਂਦੇ ਆ ਤੇ
ਇੱਕ ਇਹ ਚੀਜ਼ ਬਾਈ ਦੀ ਨੋਟਸ ਕਰਿਓ, ਕਿਉਂਕਿ ਮੇਨ ਗੱਲ ਆ ਹਰੇਕ ਦੁਕਾਨਦਾਰ ਦਾ ਕੰਮ ਹੁੰਦਾ ਵੀ ਆਪਦੇ ਪ੍ਰੋਡਕਟ ਨੂੰ ਸੇਲ ਕਰਨਾ। ਇਹ ਬਾਈ ਨੇ ਮੈਨੂੰ ਇੱਕ ਗੱਲ ਪਹਿਲਾਂ ਦੱਸਤੀ, ਕਹਿੰਦਾ ਮੇਰਾ ਕੰਮ ਕੋਈ ਪ੍ਰੋਡਕਟ ਨੂੰ ਸੇਲ ਕਰਨਾ ਨਹੀਂ, ਮੇਰਾ ਕੰਮ ਆ ਸਹੀ ਰਸਤੇ ਕਿਸਾਨ ਭਰਾਵਾਂ ਨੂੰ ਪਾਉਣਾ, ਕਿਉਂਕਿ ਕਿਸਾਨ ਭਰਾ ਮੇਨ ਮਤਲਬ ਖੇਤੀ ਦੇ ਵਿੱਚ ਰਹਿੰਦੇ, ਉਹਨਾਂ ਨੂੰ ਤਾਂ ਜ਼ਿਆਦਾ ਹੀ ਪਤਾ ਏ। ਪਰ ਜਦੋਂ ਪ੍ਰੋਡਕਟ ਲੈਣ ਵੇਂਦੇ ਆ, ਅਗਲਾ ਕਹਿੰਦਾ ਯਾਰ ਉਹ ਯਾਰ ਉਹ ਤਾਂ ਸਾਨੂੰ ਘੱਟ ਰੇਟ ਤੇ ਦੇਈ ਜਾਂਦਾ ਏ, ਪਰ ਉਹਦੇ ਵਿੱਚ ਜਿਹੜਾ ਸਮਾਨ ਹੁੰਦਾ ਮਿੱਤਰੋ ਉਹ ਤਾਕਤ ਵਾਲਾ ਨਹੀਂ ਹੁੰਦਾ। ਮੇਨ ਮੈਂ ਸਿੱਧੀ ਠੋਸ ਭਾਸ਼ਾ 'ਚ ਗੱਲ ਕਰ ਦਿੰਦਾ ਏ, ਕਿਉਂਕਿ ਉਹਦੇ ਵਿੱਚ ਕੁਝ ਹੋਰ ਪਾਇਆ ਹੁੰਦਾ, ਉਹ ਉਨੇ ਕੁ ਦਿਨ ਹੀ ਦਵਾਈ ਮਤਲਬ ਕਵਰ ਕਰਦੀ, ਉਦੋਂ ਬਾਅਦ 'ਚ ਉਹ ਰਿਜ਼ਲਟ ਨਹੀਂ ਦਿੰਦੀ ਗੀ।
ਹਾਂ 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 ਬਿਲਕੁਲ ਬਿਲਕੁਲ। ਉਹ
ਦੋਸਤੋ ਆਹ ਬਾਈ ਦਾ ਜਿਹੜਾ ਗੋਦਾਮ ਆ, ਤੇ ਗੋਦਾਮ ਮਿੱਤਰੋ ਜੇ ਆਪਾਂ ਕਹੀਏ ਸਮਾਨ ਪੱਖੋਂ ਜਾਂ ਰੇਹ ਸਪਰੇਅ ਪੱਖੋਂ ਭਰਿਆ ਪਿਆ ਏ, ਕਿਸੇ ਵੀ ਤਰ੍ਹਾਂ ਦਾ ਤੁਸੀਂ ਲੈਣਾ। ਆਲੂਆਂ ਵਾਸਤੇ ਮੇਨ ਤੁਹਾਨੂੰ ਦੱਸ ਦਈਏ, ਗਾਂ ਜਿਹੜੇ ਆਲੂ ਲੱਗਣੇ ਉਹਨਾਂ ਵਾਸਤੇ ਬਾਈ ਕੀ ਕੁਛ ਆਪਣੇ ਕੋਲ?
ਆਲੂਆਂ ਵਾਸਤੇ ਆਪਣੇ ਕੋਲ ਮੈਗਨੀਸ਼ੀਅਮ ਸਲਫੇਟ ਹੈਗਾ ਤੇ ਸਲਫਰ ਆਉਂਦਾ ਉਹ ਹੈਗਾ ਵਾ।
ਅੱਛਾ, ਹਾਂਜੀ,
ਇਸ ਤੋਂ ਅੱਗੇ ਯਾਰਾ ਦੇ ਪ੍ਰੋਡਕਟ ਆਲੂਆਂ ਵਾਸਤੇ ਬਹੁਤ ਵਧੀਆ ਪ੍ਰੋਡਕਟ ਹੈ, ਯਾਰਾ ਦੇ ਮਤਲਬ ਆਲੂਆਂ ਦੇ ਸਾਈਜ਼ ਵਾਸਤੇ, ਕੁਆਲਿਟੀ ਵਾਸਤੇ।
ਓਕੇ, ਹਾਂਜੀ,
ਫਿਰ ਕੈਲਸ਼ੀਅਮ ਨਾਈਟ੍ਰੇਟ ਆ ਜਾਂਦਾ ਜੀ, ਇਹ ਆਲੂਆਂ ਵਾਸਤੇ ਸਪੈਸ਼ਲ ਪੈ ਰਿਹਾ।
ਓਕੇ ਓਕੇ।
ਤੇ ਜਿੰਕ ਆ ਗਈਆਂ, ਜਿੰਕ ਜਿੰਕ ਦੀ, ਹਾਂਜੀ, ਹਾਂਜੀ।
ਜਿੰਕ ਵੀ ਆਪਣੇ ਕੋਲ ਮਤਲਬ ਪਈ ਆ।
ਤੇ ਫਿਰ ਆ ਜਾਂਦਾ ਵਾ ਆਹ ਸਲਫਰ ਸੁਪਰ, ਕੋਰੋਮੰਡਲ ਦੀ Gromor super boron plus zinc special ਆਲੂਆਂ ਵਾਸਤੇ ਹੈ, ਜੋ ਕਿ ਮਤਲਬ ਕਿ ਬਹੁਤ ਵਧੀਆ ਸਾਈਜ਼ ਬਣਾਉਣ ਵਾਸਤੇ ਕੰਮ ਆਉਂਦੀ ਹੈ।
ਅੱਛਾ, ਸੁਪਰ ਸੁਪਰ ਦੀ, ਓਕੇ, ਹਾਂਜੀ ਹਾਂਜੀ।
ਤੇ ਇੱਕ ਐਨ ਪੀ ਕੇ ਆ ਜਾਂਦੀ ਹੈ ਆਲੂਆਂ ਵਾਸਤੇ ਵਰਤੋਂ ਵਾਸਤੇ ਖਾਦ ਦੇ ਤੌਰ ਤੇ।
ਤੇ ਕਿਸੇ ਭਰਾ ਨੇ ਇਕੱਠੀ ਮਤਲਬ ਰੇਹ ਚੱਕਣੀ ਆ ਜਾਂ ਕੋਈ ਵੀ ਪ੍ਰੋਡਕਟ ਚੱਕਣਾ, ਬਾਈ ਨਾਲ ਸੰਪਰਕ ਕਰ ਸਕਦਾ ਨੇੜੇ ਤੇੜੇ ਧਰਮਕੋਟ ਦੇ ਜਿਹੜੇ ਪਿੰਡ ਆ ਮਿੱਤਰੋ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਇਹ ਬਾਈ ਕੋਲੇ ਮਤਲਬ ਜਿਵੇਂ ਆਪਣੇ ਫਸਲਾਂ ਤੇ ਉਹ ਪਾਉਣ ਵਾਲੇ ਹੁੰਦੇ ਆਪਣੇ ਉਹ ਸਪਰੇਅ ਪੰਪ ਵਿੱਚ ਘੋਲਣ ਵਾਸਤੇ, ਉਹ ਸਿਸਟਮ ਵੀ ਬਾਈ ਕੋਲੇ ਦਿਖਾ ਦੇ ਤੁਹਾਨੂੰ। ਢੋਲੀਆਂ ਵਗੈਰਾ ਜਿਹੜੀਆਂ ਪਈਆਂ ਏ, ਕਿਸੇ ਵੇਲੇ ਵੀ ਤੁਸੀਂ ਆ ਕੇ ਲੈ ਸਕਦੇ ਆ। ਗਾਂ ਮਿੱਤਰੋ ਕਣਕ ਲੱਗਣੀ ਆ ਜਿਹੜੀ, ਉਹਦੇ ਵਾਸਤੇ ਬਾਈ ਆਹ ਕੀ ਸਿਸਟਮ ਆ ਯਾਰ, ਇਹਦੇ ਬਾਰੇ ਮੈਨੂੰ ਦੱਸ ਦੇ।
ਇਹ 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 ਸੀ ਇਹ ਸੀਡ ਟਰੀਟਮੈਂਟ ਵਾਸਤੇ ਹੈ, ਸਿੰਜੈਂਟਾ ਕੰਪਨੀ ਨੇ ਸਪੈਸ਼ਲ ਆਪਾਂ ਨੂੰ ਇੱਥੇ ਦਿੱਤੀ ਹੈ।
ਓਕੇ,
ਅਸੀਂ ਇਹਦੇ ਨਾਲ ਮੱਕੀ ਦੇ ਬੀਜ ਨੂੰ ਤੇ ਝੋਨੇ ਦੇ ਬੀਜ ਨੂੰ ਦਵਾਈ ਲਵਾਈ ਹੈ, ਬਹੁਤ ਵਧੀਆ ਦਵਾਈ ਲੱਗਦੀ, ਇੱਕ ਸਾਰ ਲੱਗਦੀ।
ਅੱਛਾ,
ਹੁਣ ਕਣਕ ਦੇ ਬੀਜ ਨੂੰ ਵੀ ਲਵਾ।
ਲੈ ਵੀ ਮਿੱਤਰੋ ਹੱਥ ਤੁਹਾਨੂੰ ਲਾਉਣ ਦੀ ਲੋੜ ਨਹੀਂ ਹਨਾ ਬਾਈ, ਸਿਰਫ ਬੋਰੀ ਖੋਲੋ ਤੇ ਵਿੱਚ ਪਾ ਦਿਓ, ਠੀਕ ਆ।
ਹਾਂ ਬਿਲਕੁਲ,
ਦਵਾਈ ਲੱਗ ਕੇ ਮਿੱਤਰੋ ਆਪ ਹੀ ਬਾਹਰ ਆ ਜਾਣੀ ਆ, ਤੁਹਾਨੂੰ ਤੁਹਾਡੇ ਹੱਥ ਖਰਾਬ ਨਹੀਂ ਹੋਣੇ ਮਿੱਤਰੋ। ਜਾਂ ਮਤਲਬ ਹਾਂ ਇੱਕ ਸਾਰ ਦਵਾਈ ਲੱਗਣੀ, ਕਿਸੇ ਵੱਧ ਨਹੀਂ ਲੱਗਣੀ, ਘੱਟ ਨਹੀਂ ਲੱਗਣੀ।
ਇੱਕ ਸਾਰ ਲੱਗਣੀ ਬਿਲਕੁਲ।
ਮੇਨ ਇਹ ਤੁਹਾਨੂੰ ਗੱਲ ਦੱਸ ਦਈਏ, ਬਿਜਲੀ ਤੇ ਲੱਗਣ ਵਾਲਾ ਸਿਸਟਮ ਆ। ਤੇ ਬਾਈ ਕਿਹੜੀ ਕਿਹੜੀ ਮਤਲਬ ਚੀਜ਼ ਨੂੰ ਆਪਾਂ ਦਵਾਈ ਲਾ ਕੇ ਦੇ ਦਿੰਦੇ ਆ?
ਇਹ ਕਣਕ, ਝੋਨਾ, ਬਾਸਮਤੀ, ਮੱਕੀ, ਮੂੰਗੀ, ਇਹ ਇੰਨੀਆਂ ਫਸਲਾਂ ਦੇ ਬੀਜ ਨੂੰ ਲੱਗ
ਹਾਂਜੀ ਹਾਂਜੀ ਹਾਂਜੀ, ਓਕੇ। ਲੈ ਵੀ ਮਿੱਤਰੋ ਗਾਂ ਲੱਗਣੀ ਕਣਕ, ਠੀਕ ਆ। ਤੇ ਕਣਕ ਤੇ ਬਾਈ ਹੁਣਾਂ ਕੋਲ ਤੁਸੀਂ ਆ ਕੇ ਦਵਾਈ ਲਵਾ ਕੇ ਲੈ ਕੇ ਜਾ ਸਕਦੇ। ਉਹਦਾ ਬਾਈ ਚਾਰਜ ਚੂਰਜਸ ਦਾ
ਕੋਈ ਚਾਰਜ ਨਹੀਂਗਾ। ਦੇਖੋ ਦਵਾਈ ਜਿਹੜਾ ਲੱਗਣਾ, ਦਵਾਈ ਦਾ ਚਾਰਜ ਹੈ, ਦਵਾਈ ਜ਼ਿਮੀਂਦਾਰ ਆਪ ਵੀ ਲਿਆ ਕੇ ਆਪ ਵੀ ਲਾਉਂਦਾ ਹੈ, ਜੇ ਇੱਥੇ ਲਵਾਉਣੀ ਚਾਹੁੰਦਾ ਇੱਥੇ ਨਾਲ ਆਪਾਂ
ਓਕੇ ਇੱਥੇ ਆਪਣੇ ਕੋਲੇ ਲੈ ਵੀ ਮਿੱਤਰੋ ਤੁਸੀਂ ਆ ਇੱਥੋਂ ਹੀ ਬਾਈ ਕੋਲੋਂ ਦਵਾਈ ਲੈ ਕੇ ਇੱਥੋਂ ਹੀ ਲਵਾ ਕੇ ਲੈ ਜਾਓ ਮਿੱਤਰੋ, ਕੋਈ ਤੁਹਾਡੇ ਤੋਂ ਪੈਸਾ ਨਹੀਂ ਲਿਆ ਜਾਣਾ ਦਵਾਈ ਲਵਾਈ ਦਾ ਮਿੱਤਰੋ।
ਵੀ ਵੀ ਇੱਥੇ।
ਕੱਲੀ ਦਵਾਈ ਲਾਓਗੇ ਜਿਹੜਾ ਉਹਦੇ ਤੁਹਾਡੇ ਤੋਂ ਚਾਰਜਸ ਲਏ ਜਾਣੇ ਆ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਮਿੱਤਰੋ। ਧਰਮਕੋਟ ਦੇ ਵਿੱਚ ਬਾਈ ਦਾ ਜਿਹੜਾ ਕੰਮ ਆ ਬਹੁਤ ਸਾਫ ਸੁਥਰਾ, ਮੈਂ ਤੁਹਾਨੂੰ ਇਹ ਗੱਲ ਦੱਸ ਦਈਏ, ਕਿਉਂਕਿ ਮੈਂ ਸਾਰੇ ਦੁਕਾਨਦਾਰ ਨਹੀਂ ਕਹਿ ਸਕਦਾਗਾ, ਬਾਰ-ਬਾਰ ਉਹ ਗੱਲ ਤਾਂ ਕਰਦਾ ਹੁੰਨਾ ਕਿਉਂਕਿ ਬਹੁਤ ਬੰਦਿਆਂ ਦੇ ਮੈਸੇਜ ਆਉਂਦੇ ਆ, ਬਾਈ ਯਾਰ ਫੋਨ ਨਹੀਂ ਚੱਕਦੇ ਦੁਕਾਨਦਾਰ। ਪਰ ਮਿੱਤਰੋ ਆਹ ਬਾਈ ਜਿਹੜਾ ਸਾਡਾ ਭਰਾ ਏ, ਇਹ ਇਹ ਗੱਲ ਕਹਿ ਰਿਹਾ, ਕਿਸੇ ਵੇਲੇ ਵੀ ਤੁਸੀਂ ਸਾਨੂੰ ਫੋਨ ਕਰ ਸਕਦੇ ਆ ਮਿੱਤਰੋ ਤੇ ਜਾਣਕਾਰੀ ਲੈ ਸਕਦੇ ਆ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ।